ਮੈਂ ਅਮਰੀਕ ਸਿੰਘ ਤਲਵੰਡੀ ਨੇ ਇੱਕ ਗੱਲ ਦੇਖੀ ਹੈ। ਧਰਤੀ 'ਤੇ ਜਦੋਂ ਵੀ ਮਨੁੱਖਾਂ ਵੱਲੋਂ ਕੋਈ ਮਾੜੀਆਂ ਘਟਨਾਵਾਂ, ਗਿਰੀਆਂ ਘਟਨਾਵਾਂ ਕੀਤੀਆਂ ਜਾਂਦੀਆਂ ਨੇ, ਝੱਟ ਅਸੀਂ ਕਹਿ ਦਿੰਦੇ ਹਾਂ ਵੀ ਇਹ ਇਨਸਾਨ ਤਾਂ ਪਸ਼ੂਆਂ ਨਾਲੋਂ ਭੈੜਾ ਹੈ, ਅਤੇ ਜਾਂ ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਜੰਗਲ ਦਾ ਰਾਜ ਹੈ। ਅਤੇ ਜੰਗਲ ਦੇ ਆਪਣੇ ਆਪ ਨੂੰ ਬੜਾ ਉੱਤਮ ਜੀਵ ਸਮਝਦਾ ਇਹ ਇਨਸਾਨ। ਅਤੇ ਜੰਗਲ ਦੇ ਜੀਵਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗ ਗਿਆ, ਉਹਨਾਂ ਨੇ ਇੱਕ ਮੀਟਿੰਗ ਕੀਤੀ ਹੈ ਸ਼ੇਰ ਦੀ ਪ੍ਰਧਾਨਗੀ 'ਚ। ਇਕੱਲੇ ਇਕੱਲੇ ਜਿਹੜੇ ਇਸ ਧਰਤੀ ਦੇ ਜੀਵ, ਪੰਛੀ ਜਾਂ ਜਾਨਵਰ ਜਿਹੜੇ ਉਹ 'ਚ ਸ਼ਾਮਲ ਹੋ ਸਕੇ ਹੈ, ਉਹਨਾਂ ਨੇ ਆਪੋ ਆਪਣੇ ਵਿਚਾਰ ਪੇਸ਼ ਕੀਤੇ ਹੈ। ਲਓ, ਮੈਂ ਕਵਿਤਾ ਰਾਹੀਂ ਦੱਸਣ ਦੀ ਕੋਸ਼ਿਸ਼ ਕਰਾਂਗਾ। ਧਰਤੀ ਦੇ ਕੁਝ ਜੀਵਾਂ ਨੇ, ਧਰਤੀ ਦੇ ਕੁਝ ਜੀਵਾਂ ਨੇ ਇੱਕ ਦਿਨ ਬਹਿ ਕੇ ਕਰੀ ਵਿਚਾਰ, ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਸਭ ਤੋਂ ਪਹਿਲਾਂ ਕੋਇਲ ਨੇ ਇੰਨਾ ਸੁਣਾਇਆ ਮਿੱਠਾ ਗੀਤ, ਸਭ ਤੋਂ ਪਹਿਲਾਂ ਕੋਇਲ ਨੇ ਇੰਨਾ ਸੁਣਾਇਆ ਮਿੱਠਾ ਗੀਤ, ਤਪਦੇ ਸੀਨੇ ਕਰ ਦਿੱਤੇ ਝਟਪਟ ਉਸਨੇ ਠੰਡੇ ਸੀਤ। ਮਨੁੱਖ ਜਦੋਂ ਹੈ ਗਾਵਦਾ, ਅਸੀਂ ਹੋਈਏ ਸ਼ਰਮਸ਼ਾਰ, ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਧਰਤੀ ਦੇ ਕੁਝ ਜੀਵਾਂ ਨੇ ਇੱਕ ਦਿਨ ਬਹਿ ਕੇ ਕਰੀ ਵਿਚਾਰ। ਕੁੱਕੜ ਕਹਿੰਦਾ ਅਲਾਰਮ ਵਾਂਗ, ਅਸੀਂ ਕੰਮ ਸੀ ਇਹਦੇ ਆਏ। ਕੁੱਕੜ ਕਹਿੰਦਾ ਅਲਾਰਮ ਵਾਂਗ, ਅਸੀਂ ਕੰਮ ਸੀ ਇਹਦੇ ਆਏ। ਘੜੀ ਜਦੋਂ ਦੀ ਆ ਗਈ, ਇਹਨੇ ਸਾਡੇ ਚੇਤੇ ਭੁਲਾਏ। ਆਪ ਪੈਲਸੀਂ ਪਾਉਂਦਾ ਭੰਗੜੇ, ਸਾਡਾ ਛਡਾ ਕੇ ਇਹ ਸੰਸਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਕੁੱਤਾ ਕਹਿੰਦਾ ਤਲੀ ਤੇ ਰੱਖ ਕੇ, ਕੁੱਤਾ ਕਹਿੰਦਾ ਤਲੀ ਤੇ ਰੱਖ ਕੇ, ਮੈਂ ਇਹਦੀ ਕੀਤੀ ਪਹਿਰੇਦਾਰੀ। ਇਹ ਰਿਹਾ ਜੂਠ ਖਵਾਵਦਾ, ਇਹਨੇ ਪਰਖੀ ਨਾ ਵਫਾਦਾਰੀ। ਇਹਦੇ ਲਈ ਰਿਹਾ ਖਾਂਵਦਾ, ਚੋਰ ਉਚੱਕਿਆਂ ਕੋਲੋਂ ਮਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਅੱਗੋਂ ਗਾਂ ਪਈ ਬੋਲਦੀ, ਅੱਗੋਂ ਗਾਂ ਪਈ ਬੋਲਦੀ, ਇਹਦਾ ਲੈਣਾ ਛੱਡੋ ਨਾਂ। ਮੈਂ ਦੁੱਧ ਜਦੋਂ ਸਾਂ ਦੇਵਦੀ, ਇਹ ਕਹਿੰਦਾ ਹੁੰਦਾ ਸੀ ਮਾਂ। ਹੁਣ ਬੁੱਢੀ ਜਦੋਂ ਦੀ ਹੋ ਗਈ, ਇਹਨੇ ਕੱਢਤਾ ਘਰੋਂ ਬਾਹਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਧਰਤੀ ਦੇ ਕੁਝ ਜੀਵਾਂ ਨੇ ਇੱਕ ਦਿਨ ਬਹਿ ਕੇ ਕਰੀ ਵਿਚਾਰ। ਭਰੀ ਪੀਤੀ ਮੱਝ ਵੀ ਬੋਲੀ, ਰੋਈ ਮਾਰ ਕੇ ਉੱਚੀ ਧਾਹ। ਮੇਰੇ ਸਾਹਮਣੇ ਮੇਰੇ ਬੱਚੜੇ ਦੇਵੇ ਬੁੱਚੜਾਂ ਨੂੰ ਫੜਾ। ਕਿਵੇਂ ਕਰੇ ਬਰਦਾਸ਼ਤ ਮਾਂ, ਬਾਲਾਂ ਤੇ ਇੰਨਾ ਅੱਤਿਆਚਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਅਗਲੀ ਵਾਰੀ ਬਲਦ ਦੀ, ਉਹਨੇ ਸੁਣਾਏ ਆਪਣੇ ਦੁੱਖ। ਮੇਰਾ ਅਸਲੋਂ ਹੋਈ ਜੂੜ ਵੱਢਤਾ, ਪਾਇਆ ਟਰੈਕਟਰ ਦਾ ਜਦੋਂ ਸੁੱਖ।
ਮੈਂ ਮੁੱਢੋਂ ਸਾਥ ਨਿਭਾਇਆ, ਇਹਦਾ ਵਧਾਇਆ ਸੀ ਕਾਰੋਬਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਊਠ ਕਹਿੰਦਾ ਮੈਨੂੰ ਮਨੁੱਖ ਨੇ ਦੱਬ ਕੇ ਵਾਹਿਆ ਆਪਣੇ ਖੇਤ, ਇਹ ਸਵਾਰੀ ਵੀ ਸੀ ਕਰਦਾ, ਇਹਨੇ ਵੇਖਿਆ ਨਾ ਚਿੱਕੜ ਰੇਤ। ਮਸ਼ੀਨਰੀ ਜਦੋਂ ਦੀ ਆ ਗਈ, ਇਹਨੇ ਛੱਡਿਆ ਮੈਨੂੰ ਵਿਸਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਧਰਤੀ ਦੇ ਕੁਝ ਜੀਵਾਂ ਨੇ ਇੱਕ ਦਿਨ ਬਹਿ ਕੇ ਕਰੀ ਵਿਚਾਰ। ਗਿਰਗਟ ਕਹਿੰਦੀ ਮੇਰੇ ਉੱਤੇ, ਗਿਰਗਟ ਕਹਿੰਦੀ ਮੇਰੇ ਉੱਤੇ ਇਹਨੇ ਲਾਏ ਬੜੇ ਇਲਜ਼ਾਮ। ਰੰਗ ਰਹੇ ਤੂੰ ਬਦਲਦੀ, ਕਹਿੰਦਾ ਸੁਬ੍ਹਾ ਦੁਪਹਿਰੇ ਸ਼ਾਮ। ਇਹ ਆਪਣਾ ਬੂਥਾ ਭੁੱਲਿਆ, ਇਹ ਆਪਣਾ ਬੂਥਾ ਭੁੱਲਿਆ, ਜੋ ਬਦਲੇ ਰੰਗ ਹਜ਼ਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਸੱਪ ਕਹਿੰਦਾ ਮੈਨੂੰ ਵੇਖ ਕੇ, ਸੱਪ ਕਹਿੰਦਾ ਮੈਨੂੰ ਵੇਖ ਕੇ ਝੱਟ ਚੁੱਕ ਲਿਆਵੇ ਡਾਂਗ। ਆਪ ਜਿਹਨੂੰ ਇਹ ਡਸਦਾ, ਨਾ ਮਾਰਨ ਦੇਵੇ ਚਾਂਗ। ਸਭ ਜੀਵਾਂ ਨਾ ਮਾਰੇ ਓਨੇ, ਜਿੰਨੇ ਦਿੱਤੇ ਇਹਨੇ ਮਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਲੂੰਬੜ ਉੱਠ ਕੇ ਬੋਲਿਆ, ਲੂੰਬੜ ਉੱਠ ਕੇ ਬੋਲਿਆ, ਲਾਏ ਮੇਰੇ ਤੇ ਵੀ ਇਲਜ਼ਾਮ। ਲੂੰਬੜ ਚਾਲਾਂ ਆਪ ਚਲਾਵਦਾ, ਕਰੇ ਮੈਨੂੰ ਇਹ ਬਦਨਾਮ। ਚਾਲਬਾਜ਼ ਏ ਸਿਰੇ ਦਾ, ਕਰਦਾ ਹਰ ਰੋਜ਼ ਮਿੱਤਰ ਮਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਧਰਤੀ ਦੇ ਕੁਝ ਜੀਵਾਂ ਨੇ ਇੱਕ ਦਿਨ ਬਹਿ ਕੇ ਕਰੀ ਵਿਚਾਰ। ਖੋਤਾ ਕਹਿੰਦਾ ਮੇਰਾ ਵੀ, ਖੋਤਾ ਕਹਿੰਦਾ ਮੇਰਾ ਵੀ ਇਹਨੇ ਲਾਹਿਆ ਬੜਾ ਚੰਮ। ਅੱਖਾਂ ਮੀਚ ਕੇ ਰਿਹਾ ਲੈਂਦਾ ਢੋ ਢੁਆਈ ਦੇ ਸਾਰੇ ਕੰਮ। ਇਹ ਫਿਰ ਵੀ ਰਿਹਾ ਕਰਦਾ, ਇਹ ਫਿਰ ਵੀ ਰਿਹਾ ਕਰਦਾ ਮੇਰੇ ਘੱਟ ਦਿਮਾਗ ਦਾ ਪ੍ਰਚਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਆਖਰੀ ਸ਼ੇਰ ਸਾਂਝਾ ਕਰਨ ਜਾ ਰਿਹਾ। ਆਖਰ ਦੇ ਵਿੱਚ ਸ਼ੇਰ ਨੇ, ਆਖਰ ਦੇ ਵਿੱਚ ਸ਼ੇਰ ਨੇ ਕੀਤਾ ਧੰਨਵਾਦ ਸਭ ਦਾ ਆਪ। ਇਹਦੇ ਛਿੱਤਰ ਜਿਹੜਾ ਫੇਰਦਾ, ਉਹਨੂੰ ਮੰਨਦਾ ਇਹ ਬਾਪ। ਬਾਕੀ ਜੀਵਾਂ ਦੇ ਫੇਰ ਕਿਤੇ ਤਲਵੰਡੀ ਸੁਣਾਂਗੇ ਆਪਾਂ ਵਿਚਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਧਰਤੀ ਦੇ ਕੁਝ ਜੀਵਾਂ ਨੇ ਇੱਕ ਦਿਨ ਬਹਿ ਕੇ ਕਰੀ ਵਿਚਾਰ। ਮਨੁੱਖ ਨੂੰ ਉੱਤਮ ਜੀਵ ਹੈ ਕਹਿੰਦੇ, ਇਹ ਗੱਲ ਹੈਗੀ ਸਮਝੋਂ ਬਾਹਰ। ਜੇ ਤੁਹਾਨੂੰ ਚੰਗੀ ਲੱਗੇ ਇਹ ਰਚਨਾ, ਸ਼ੇਅਰ ਕਰ ਦੇਣੀ, ਜੇ ਨਾ ਚੰਗੀ ਲੱਗੇ ਮਾਫ਼ ਕਰਨਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।